ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਪਹੁੰਚ ਗਏ ਜੀ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ ਜੀ, ਮਾਨਸਾ ਜ਼ਿਲ੍ਹੇ 'ਚ ਪਿੰਡ ਪੈਂਦਾ ਇਹ ਭੀਖੀ ਕੋਲੇ। ਕੱਪੜੇ ਦਾ ਬਿੱਗ ਬਾਜ਼ਾਰ ਆ ਜੀ। ਤੁਹਾਨੂੰ ਪੂਰੇ ਟੌਪ ਟੌਪ ਦੀਆਂ ਕੁਆਲਟੀਆਂ ਬਹੁਤ ਲੈਸ ਰੇਟ 'ਚ ਮਿਲ ਜਾਣਗੀਆਂ। ਤੁਹਾਨੂੰ ਅੰਦਰ ਚੱਲ ਕੇ ਆਪਾਂ ਸਾਰੀ ਕੁਆਲਿਟੀ ਦਿਖਾਵਾਂਗੇ, A to Z mall check ਕਰਾਵਾਂਗੇ। ਤੁਸੀਂ ਜੋ ਵੀ ਕੱਪੜਾ ਲੈਣਾ ਵਿਆਹ ਸ਼ਾਦੀ ਦਾ, ਦੁਕਾਨ ਵਾਸਤੇ, ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ। ਬਹੁਤ ਲੈਸ ਰੇਟ ਤੇ ਤੁਹਾਡਾ ਪੂਰਾ ਫਾਇਦਾ ਹੋਊਗਾ ਜੀ। ਆਜੋ, ਤੁਹਾਨੂੰ ਅੰਦਰ ਦਿਖਾਉਣੇ ਆ ਸਾਰੀ ਗੱਲ। ਹਾਂਜੀ ਵੀਰੇ, ਆਪਾਂ ਪਹੁੰਚ ਗਏ ਇਹਨਾਂ ਦੇ ਥੋਕ ਦੇ ਵਿੱਚ ਹੀ ਪਹੁੰਚ ਗਏ, ਜਿੱਥੇ ਤੁਸੀਂ ਦੁਕਾਨ ਵਾਸਤੇ ਕੱਪੜਾ ਦੇਖ ਸਕਦੇ ਹੋ ਜੀ। ਸਭ ਬਹੁਤ ਟੌਪ ਟੌਪ ਦੀਆਂ ਵੈਰਾਈਟੀਆਂ ਆ ਗਈਆਂ, ਤੁਹਾਨੂੰ ਦਿਖਾਉਣੇ ਆ ਪਹਿਲਾਂ ਹੀ। ਸਭ ਤੋਂ ਪਹਿਲਾਂ ਰੈਗੂਲਰ ਵਿਕਣ ਵਾਲੀ ਆਈਟਮ ਹੈ ਜੀ। ਕੱਪੜਾ ਚੈੱਕ ਕਰੋ, ਬਹੁਤ ਸੌਫਟ ਕੱਪੜਾ ਹੋਊਗਾ ਲੀਜੀ ਬੀਜੀ ਦਾ, ਪੂਰੀ 5 ਮੀਟਰ ਕੱਟ ਹੋਊਗੀ, ਨਾਲ ਹੋਊਗਾ ਮਸਲੀਨ ਦਾ ਦੁਪੱਟਾ ਜੀ। ਚੈੱਕ ਕਰੋ ਆਈਟਮ, ਟੌਪ ਦੇ ਹੋਣਗੇ ਚਾਰ ਕਲਰ ਪੂਰੇ, ਬਹੁਤ ਲੈਸ ਰੇਟ ਦੇ ਵਿੱਚ ਮਾਲ ਹੈ ਜੀ ਇਹ। ਤੁਸੀਂ ਨਾਲ ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣੀ ਕੁਆਲਿਟੀ ਹੋਊਗੀ। ਦੇਖੋ ਜੀ, ਤੁਸੀਂ ਜਿਵੇਂ ਮਰਜ਼ੀ ਕਮਾਈ ਕਰਕੇ ਮਾਲ ਵੇਚ ਸਕਦੇ ਹੋ ਜੀ। ਦੁਪੱਟਾ ਦਿਖਾਓ ਜੀ। ਲਓ ਜੀ, ਆਹ ਕੁਆਲਿਟੀ ਮਿਲ ਜੂ ਤੁਹਾਨੂੰ, ਰੰਗ ਮਿਲ ਜਾਣਗੇ ਬਹੁਤ ਟੌਪ ਦੇ, ਚਾਰ ਕਲਰ ਹੋਣਗੇ ਜੀ। ਦਿਖਾਓ ਜੀ। ਆ ਲਓ, ਡਿਜ਼ਾਈਨ ਪੂਰੇ ਤੋਹਫੇ ਨੇ, ਡਿਜ਼ਾਈਨ ਮਾਲ ਬਹੁਤ ਪਹੁੰਚ ਗਿਆ, ਚੈੱਕ ਕਰਾ ਦਿਓ ਜੀ। ਦੇਖੋ, ਮਸਲੀਨ ਤੇ ਵੀ ਨੈਕ ਮਿਲ ਜੂਗਾ ਤੁਹਾਨੂੰ, ਪੂਰੇ ਟੌਪ ਟੌਪ ਦੀ ਕੁਆਲਿਟੀ ਹੈ ਜੀ, ਪੂਰਾ ਟ੍ਰੈਂਡ ਹੋ ਗਿਆ ਵੀ ਨੈਕ ਦਾ। ਸਲਵਾਰ ਵਰਕ ਹੋਊਗੀ, ਦਿਖਾ ਦਿਓ ਜੀ। ਨਾਲ ਔਰਗੰਜਾ ਦਾ ਦੁਪੱਟਾ ਹੋਊਗਾ ਬਹੁਤ ਟੌਪ ਦਾ। ਆਹ ਲਓ ਜੀ, ਚੈੱਕ ਕਰੋ ਕੁਆਲਿਟੀ ਨੇ, ਇਹਦੇ ਰੰਗ ਮਿਲ ਜਾਣਗੇ ਬਹੁਤ ਸੋਹਣੇ, ਚਾਰ ਕਲਰ। ਦਿਖਾਓ ਜੀ, ਕੱਲਾ ਕੱਲਾ ਕਰਕੇ ਰੰਗ ਦਿਖਾ ਦਿਓ। ਬਹੁਤ ਸੋਹਣੀਆਂ ਕੁਆਲਿਟੀਆਂ ਪਹੁੰਚ ਗਈਆਂ ਜੀ। ਸਾਰਾ ਵੀ ਨੈਕ ਦਾ ਪੂਰਾ ਟ੍ਰੈਂਡ ਹੋ ਗਿਆ, ਮੇਲੇ ਲਾਤੇ ਬਾਈਆਂ ਨੇ, ਕਹਿੰਦੇ ਆਪ ਹੀ ਦਿਖਾ ਦੇ ਸਾਰਾ ਕੱਪੜਾ। ਚੈੱਕ ਕਰੋ ਜੀ, ਕਿਆ ਬਾਤ ਹੈ ਕੁਆਲਿਟੀ, ਸੁਪਰ ਹਿੱਟ ਟੈਬੀ ਦੁਪੱਟੇ ਨਾਲ। ਲਓ ਜੀ, ਦੇਖੋ ਜੀ, ਵਰਕ ਸਲਵਾਰ ਹੋਊਗੀ ਇਹਦੀ ਵੀ। ਸਲਵਾਰ ਦਿਖਾ ਦੇ, ਪੂਰੇ ਟੌਪ ਦੀ ਹੈ, ਪਾੜਾ ਸਿਲਕ ਦੀ। ਲਓ ਜੀ, ਕੋਟਾ ਟੈਬੀ ਦਾ ਹੋਊਗਾ ਦੁਪੱਟਾ, ਬਹੁਤ ਟੌਪ ਦਾ, ਲੈਸ ਲੱਗੀ ਹੋਊਗੀ, ਰੰਗ ਹੋਣਗੇ ਚਾਰ। ਲਓ ਜੀ, ਚੈੱਕ ਕਰੋ, ਦੇਖੋ ਜੀ, ਰੰਗ ਚੈੱਕ ਕਰਾ ਦਿਓ ਬਈ ਸਾਰੇ। ਮਸਲੀਨ ਆ ਗਈ, ਹੈਂਡ ਵਰਕ, ਬਹੁਤ ਸੋਹਣਾ, ਸਿਰਫ 500 ਰੁਪਏ ਦੇ ਵਿੱਚ ਸੂਟ ਹੈ ਜੀ। ਚੈੱਕ ਕਰੋ, ਆ ਲਓ, ਮਾਲ ਬਹੁਤ ਪਹੁੰਚ ਗਏ ਜੀ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਪਹੁੰਚੋ, ਮਾਲ ਜਿਹਨੂੰ ਵੀ ਜਿੰਨਾ ਚਾਹੀਦਾ ਓਨਾ ਮਾਲ ਲੈ ਕੇ ਜਾਓ ਜੀ। ਤੁਸੀਂ ਜਿੰਨੀ ਮਰਜ਼ੀ ਕਮਾਈ ਕਰ ਸਕਦੇ ਹੋ ਮਾਲ ਲਿਆ ਕੇ, ਵਿਆਹ ਸ਼ਾਦੀਆਂ ਵਾਸਤੇ ਤੁਹਾਡਾ ਪੂਰਾ ਹੋਊਗਾ ਫਾਇਦਾ। ਲਓ ਜੀ, ਪਿਓਰ ਲੀਲਨ ਹੋਊਗੀ, ਵੀ ਨੈਕ ਹੋਊਗਾ, ਬਹੁਤ ਟੌਪ ਟੌਪ ਦੇ ਡਿਜ਼ਾਈਨ ਹੋਣਗੇ ਬਾਬੇ ਇਹਦੇ ਵਿੱਚ। ਦਿਖਾ ਦਿਓ ਜੀ, ਕੱਟ ਵਰਕ ਦੁਪੱਟਾ ਹੋਊਗਾ ਨਾਲ, ਦੇਖੋ ਲਾਈਨਿੰਗ ਵਾਲਾ, ਇਹਦੇ ਨਾਲ ਬਾਜੂ ਵਰਕ ਵੀ ਹੋਊਗਾ, ਦਿਖਾ ਦਿਓ ਜੀ। ਕਿਆ ਬਾਤ ਹੈ, ਬਾਜੂ ਵਰਕ ਦਿਖਾਓ ਜੀ। ਲਓ, ਇਹਦੇ ਵਿੱਚ ਹੋਰ ਬਹੁਤ ਸੋਹਣੇ ਡਿਜ਼ਾਈਨ ਪਹੁੰਚ ਗਏ ਬਾਬੇ, ਸਾਰੇ ਚੈੱਕ ਕਰੋ ਜੀ। ਪਹਿਲਾਂ ਤਾਂ ਫੋਟੋ ਪੀਸ ਦਿਖਾ ਦਿਓ, ਸਾਰੇ ਫੋਟੋ ਵਾਲੇ ਪੀਸ ਹੋਣਗੇ ਇਹ ਜੀ। ਲਓ ਜੀ, ਦੇਖੋ, ਆਹ ਡਿਜ਼ਾਈਨ ਦਿਖਾਓ ਹੁਣ ਜੀ। ਸਾਰਾ ਫਰੰਟ ਪੂਰਾ ਹੈਵੀ, ਬਹੁਤ ਸੋਹਣਾ ਵਰਕ ਹੋਊਗਾ। ਤੇ ਨਾਲ ਆਹ ਚੈੱਕ ਕਰਾਓ ਜੀ, ਜਿਹੜੀ ਗ੍ਰੇਸ ਬਣਾਉਣੀ ਹੈ ਨਾ ਜਿਹੜੀ ਚੀਜ਼ ਨੇ ਇਹਦੀ, ਦੇਖੋ ਇਹ ਸਲਵਾਰ ਤੇ ਬਾਹਾਂ ਤੇ ਦੋਨਾਂ ਤੇ ਵਰਕ ਆਊਗਾ ਜੀ, ਦਿਖਾ ਦਿਓ। ਲਓ ਜੀ, ਦੇਖੋ ਜੀ, ਮੂਰੀਆਂ ਤੇ ਤੇ ਬਾਹਾਂ ਤੇ ਬਹੁਤ ਟੌਪ ਦਾ ਵਰਕ ਆ, ਬਹੁਤ ਘੈਂਟ ਕੁਆਲਿਟੀ ਹੈ। ਲਓ ਜੀ, ਨਾਲ ਦੁਪੱਟਾ ਚੈੱਕ ਕਰਾ ਦਿਓ। ਪੂਰੀ ਸ਼ਾਨਦਾਰ, ਪੂਰੀ ਸੁਪਰ ਹਿੱਟ ਆਈਟਮ ਹੈ। ਡਿਜ਼ਾਈਨ ਅੱਗੇ ਕਿਆ ਬਾਤ ਆ ਗਿਆ, ਬਹੁਤ ਟੌਪ ਦਾ ਡਿਜ਼ਾਈਨ ਆ ਗਿਆ ਬਾਬੇ। ਐਂਡ ਕਰਾਤਾ ਬਾਈਆਂ ਨੇ ਜਮਾ, ਪੂਰੇ ਸੁਪਰ ਹਿੱਟ ਡਿਜ਼ਾਈਨ ਲਿਆਂਦੇ। ਦੇਖੋ, ਕੱਪੜਾ ਚੈੱਕ ਕਰੋ ਜੀ ਪਹਿਲਾਂ ਤਾਂ, ਕਿਆ ਬਾਤ ਹੈ ਜੀ। ਵਿਆਹ ਸ਼ਾਦੀ ਵਾਸਤੇ ਨਾ ਪੂਰੇ ਟੌਪ ਟੌਪ ਦੀਆਂ ਕੁਆਲਿਟੀਆਂ, ਪੂਰੇ ਹੈਂਡ ਵਰਕ, ਪੂਰੇ ਭਾਰੀ ਸੂਟ ਦਿਖਾਓ ਜੀ। ਕਿਆ ਬਾਤ ਹੈ, ਕਿੱਡਾ ਸੋਹਣਾ ਡਿਜ਼ਾਈਨ ਹੈ ਜੀ। ਲਓ ਜੀ, ਬਾਟਮ ਵਰਕ ਹੋਊ, ਬਹੁਤ ਘੈਂਟ ਕੁਆਲਿਟੀ ਹੈ। ਨਾਲ ਦੁਪੱਟਾ ਚੈੱਕ ਕਰੋ ਜੀ। ਲਓ ਜੀ, ਬਹੁਤ ਸ਼ਾਨਦਾਰ ਦੁਪੱਟਾ, ਕਲਰ ਬਹੁਤ ਸੋਹਣੇ ਨੇਗੇ, ਸਾਰੇ ਨਵੇਂ ਕਲਰ ਹੋਣਗੇ, ਪੂਰੇ ਟ੍ਰੈਂਡਿੰਗ ਵਾਲੇ ਕਲਰ ਨੇ ਜੀ। ਦਿਖਾ ਦਿਓ। ਅੱਗੇ ਟੈਬੀ ਆ ਗਈ, ਆ ਲਓ ਟੈਬੀ ਚੈੱਕ ਕਰਾ ਦਿਓ ਜੀ। ਪੂਰੀ ਟ੍ਰੈਂਡਿੰਗ ਵਾਲੀ ਆਈਟਮ ਹੈਗੀ, ਓਰੀਜਨਲ ਟੈਬੀ ਹੋਊਗੀ। ਲਓ ਜੀ, ਦਿਖਾਓ, ਇਹ ਕੁੜਤੀ ਹੋਊਗੀ, ਨਾਲ ਇਹ ਸਲਵਾਰ ਹੈ ਜੀ, ਸਾਈਡ ਤੇ ਬਾਹਾਂ ਤੇ ਵੀ ਪ੍ਰਿੰਟ ਹੋਊਗਾ। ਮਾੜਾ ਟਕਿਆਈ ਨਾਲ ਦਿਖਾ ਦਿਓ ਜੀ। ਲਓ, ਨਾਲ ਟੈਬੀ ਦੀ ਦੁਪੱਟਾ ਹੋਊਗਾ ਜੀ, ਪੂਰੇ 2.5 ਮੀਟਰ ਕੱਟ ਹੋਊਗੀ, ਬਹੁਤ ਸੋਹਣਾ ਦੁਪੱਟਾ ਹੋਊਗਾ ਜੀ। ਦੇਖੋ ਜੀ, ਕਲਰ ਚਾਰਟ ਪੂਰੇ ਟੌਪ ਦੇ ਪੰਜ ਮਿਲ ਜਾਣਗੇ, ਰੰਗ ਬਹੁਤ ਸੋਹਣੇ। ਦੇਖੋ, ਲਓ ਜੀ, ਆਹ ਲਓ ਬਾਬੇ, ਲਓ ਜੀ, ਕਿਆ ਬਾਤ ਹੈ, ਪੂਰਾ ਬ੍ਰਾਂਡਡ ਆਈਟਮ। ਲਓ ਜੀ, ਚੈੱਕ ਕਰੋ ਅਗਲੇ ਡਿਜ਼ਾਈਨ, ਕੁਆਲਿਟੀ ਸ਼ਾਨਦਾਰ। ਲਓ ਜੀ, ਦੁਪੱਟਾ ਕਿਆ ਬਾਤ ਹੈ, ਬਾਕੀ ਭੁੱਖ ਲਹਿੰਦੀ ਹੈ ਦੁਪੱਟਾ ਦੇਖ ਕੇ। ਦੁਪੱਟਾ ਦਿਖਾਓ ਜੀ, ਬਹੁਤ ਸੋਹਣਾ ਦੁਪੱਟਾ ਜੀ, ਨਾਲ ਰੰਗ ਰੁੰਗ ਐਨ ਓਕੇ ਪੂਰੇ। ਮਾਲ ਬਹੁਤ ਪਹੁੰਚ ਗਿਆ ਜੀ, ਜਿੰਮੀ ਚੂ ਆ ਗਈ, ਤਾਂ ਮਾਲ ਸਾਰਾ ਹੀ ਦਿਖਾ ਦਿਓ ਜੀ। ਇਹਦਾ ਬਹੁਤ ਲੰਮੀ ਵੀਡੀਓ ਹੋ ਜੂਗੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਕੱਪੜਾ ਚਾਕਲੇਟ ਪਹੁੰਚ ਗਿਆ, ਬਹੁਤ ਟ੍ਰੈਂਡਿੰਗ ਵਾਲੀ ਆਈਟਮ ਹੈਗੀ। ਦਿਖਾਓ ਜੀ, ਖੋਲ ਹੀ ਦਿੰਨੇ ਆਗੇ ਵੀ ਇੱਕ ਸੂਟ। ਮਾਲ ਦੇ ਪੂਰੇ ਢੇਰ ਲਾਤੇ ਬਾਈਆਂ ਨੇ, ਚੈੱਕ ਕਰੋ ਡਿਜ਼ਾਈਨ ਡਿਊਨ ਐਨ ਤੋਹਫੇ ਆ, ਦਿਖਾ ਦਿਓ ਜੀ।
ਲਓ ਜੀ, ਆਹ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਕੁਆਲਿਟੀ ਹੈ। ਚਾਕਲੇਟ ਕੱਪੜਾ ਨਵਾਂ ਚੱਲਿਆ ਜੀ, ਨਾਲ ਚਨੂਨ ਦਾ ਦੁਪੱਟਾ ਹੋਊਗਾ। ਬਹੁਤ ਘੈਂਟ ਕੁਆਲਿਟੀ ਹੈ। ਬਲੈਕ ਦੇ ਵਿੱਚ ਆ ਗਏ ਪੀਸ ਬਹੁਤ ਸੋਹਣੇ, ਪੂਰਾ ਸੋਹਣਾ ਚਾਰਟ ਹੈ ਜੀ। ਆਹ ਚੈੱਕ ਕਰਾ ਦਿਓ, ਵਾਈਟ ਕਲਰ, ਪੂਰੇ ਟੌਪ ਟੌਪ ਦੇ ਕੁਆਲਿਟੀਆਂ। ਲਓ ਜੀ, ਬਲੈਕ ਸੂਟ ਚੈੱਕ ਕਰੋ। ਲਓ ਜੀ, ਆਹ ਦਿਖਾਓ ਬਾਬੇ, ਦੇਖੋ ਜੀ, ਪਿਓਰ ਕੱਪੜਾ ਹੋਊਗਾ, ਨਾਲ ਬਾਜੂ ਵਰਕ ਦੇਖੋ ਬਹੁਤ ਸੋਹਣਾ, ਪੂਰਾ ਹੈਵੀ ਕੀਤਾ ਹੋਊਗਾ। ਦੁਪੱਟਾ ਨਾਲ ਬਹੁਤ ਸੋਹਣਾ ਕੱਟ ਵਰਕ ਦੁਪੱਟਾ ਹੋਊਗਾ ਜੀ। ਆਹ ਦਿਖਾ ਦਿਓ, ਆਹ ਵਾਈਟ ਦੇਖੋ, ਬੀ ਸ਼ੇਪ, ਕਿਆ ਬਾਤ ਹੈ। ਡਿਜ਼ਾਈਨ ਚੈੱਕ ਕਰੋ ਜੀ ਪਹਿਲਾਂ, ਸੁਪਰ ਹਿੱਟ ਡਿਜ਼ਾਈਨ ਹੈ ਜੀ। ਪੂਰੀ ਟੌਪ ਦੀ ਕੁਆਲਿਟੀ ਹੋਊਗੀ, ਬਾਜੂ ਵਰਕ ਹੋਊਗਾ ਤੇ ਪੌਂਚਿਆਂ ਦੇ ਵੀ ਵਰਕ ਹੋਊਗਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਐਨ ਬਰੀਕੀ ਚ ਦਿਖਾ ਦਿਓ ਜਮਾ ਐਨ। ਲਓ ਜੀ, ਦਿਖਾ ਦਿਓ ਵਰਕ ਵੀ ਜੀ ਬਾਹਾਂ ਦਾ, ਚੈੱਕ ਕਰੋ। ਇਹ ਬਾਜੂ ਵਰਕ ਹੋਊਗਾ ਤੇ ਪੌਂਚਾ ਵਰਕ ਹੋਊਗਾ ਜੀ। ਬਹੁਤ ਘੈਂਟ ਆਈਟਮ ਹੈਗੀ। ਨਾਲ ਦੁਪੱਟਾ ਦਿਖਾ ਦਿਓ ਹੁਣ ਇਹਦਾ, ਸੁਪਰ ਹਿੱਟ ਦੁਪੱਟਾ, ਪੂਰੀ ਟ੍ਰੈਂਡਿੰਗ ਵਾਲੀ ਆਈਟਮ ਚੈੱਕ ਕਰਾਓ ਜੀ, ਕਿਆ ਬਾਤ ਹੈ ਦੁਪੱਟਾ। ਆਜੋ ਅੱਗੇ, ਮਾਲ ਹੋਰ ਬਹੁਤ ਪਹੁੰਚ ਗਏ, ਤੁਹਾਨੂੰ ਹੋਰ ਦਿਖਾ ਦਈਏ। ਆਹ ਦੇਖੋ, ਮੇਲੇ ਲਾ ਕੇ ਨਾ ਭਰੇ ਪਏ ਨੇ ਗੋਦਾਮ, ਸਾਰੀ ਦੁਕਾਨ ਫੁੱਲ ਹੈ ਜੀ, ਓਕੇ। ਇੱਧਰ ਹੋਰ ਬਹੁਤ ਨਵੇਂ ਡਿਜ਼ਾਈਨ ਆ ਗਏ ਜੀ। ਅੱਗੇ ਬਹੁਤ ਘੈਂਟ ਕੁਆਲਿਟੀਆਂ ਆ ਗਈਆਂ, ਚੈੱਕ ਕਰੋ। ਆਹ ਸੂਟ ਚੈੱਕ ਕਰਾਓ ਜੀ, ਪਹਿਲਾਂ ਫੋਟੋ ਚੈੱਕ ਕਰਾਓ, ਸੂਟ ਖੋਲ ਕੇ ਦਿਖਾਵਾਂਗੇ ਤੁਹਾਨੂੰ ਦੋ ਤਿੰਨ। ਬਹੁਤ ਸੋਹਣੀਆਂ ਆਈਟਮਾਂ ਨੇ, ਸਾਰੇ ਵੀਡੀਓ ਵਾਲੇ ਸੂਟ ਹੋਣਗੇ ਜੀ। ਲਓ ਜੀ, ਚੈੱਕ ਕਰੋ, ਕਿਆ ਬਾਤ ਹੈ ਕੁਆਲਿਟੀ। ਸੂਟ ਚੈੱਕ ਕਰੋ ਪਹਿਲਾਂ, ਦਿਖਾਓ ਸੂਟ ਜੀ। ਸੁਪਰ ਹਿੱਟ ਆਈਟਮ ਹੈ ਪੂਰੀ, ਚੈੱਕ ਕਰੋ, ਨਾਲ ਸਲਵਾਰ ਵਰਕ ਹੋਊਗੀ। ਲਓ ਜੀ, ਸੋਲੋ ਪੀਸ ਹੋਣਗੇ ਸਾਰੇ। ਲਓ ਜੀ, ਆਹ ਦਿਖਾਓ ਦੁਪੱਟਾ ਨਾਲ। ਟੌਪ ਟੌਪ ਦੀਆਂ ਆ ਗਈਆਂ ਕੁਆਲਿਟੀਆਂ ਪੂਰੀਆਂ। ਲੈ ਦੇ ਦਿਓ ਸਾਰੇ ਡਿਜ਼ਾਈਨ ਦੇ ਦਿਓ ਬਾਬੇ ਜਿਹੜੇ ਤੁਹਾਡੇ ਲਵੇ। ਚੱਕੋ ਜੀ, ਕਿਆ ਬਾਤ ਹੈ ਡਿਜ਼ਾਈਨ ਬਾਬੇ, ਸੁਪਰ ਡੁਪਰ ਹਿੱਟ ਡਿਜ਼ਾਈਨ ਗਿਆ ਜੀ। ਚੈੱਕ ਕਰੋ, ਸਭ ਤੋਂ ਵੱਧ ਡਿਮਾਂਡ ਗਈ ਇਹਦੇ ਵਿੱਚ ਜੀ। ਲਓ ਜੀ, ਫੋਟੋ ਚੈੱਕ ਕਰਾ ਦਿਓ ਜੀ। ਪੂਰੇ ਧਮਾਕੇ ਕਰਤੇ ਬਾਬੇ, ਪੂਰੇ ਧਮਾਕੇ, ਮਾਰਕੀਟ ਹੱਲ ਗਈ ਪੂਰੀ ਜੀ। ਚੈੱਕ ਕਰੋ, ਬਾਟਮ ਆ ਗਈ, ਨਾਲ ਔਰਗੰਜਾ ਦਾ ਦੁਪੱਟਾ ਜੀ।
ਲਓ ਜੀ, ਕਿਆ ਬਾਤ ਹੈ, ਬਾਕੀ ਦਿਲ ਨੂੰ ਛੂ ਗਿਆ ਬਾਬੇ ਡਿਜ਼ਾਈਨ। ਤੇ ਆਹ ਲਓ, ਨਵੇਂ ਡਿਜ਼ਾਈਨ ਬਹੁਤ ਆ ਗਏ, ਚੈੱਕ ਕਰਾ ਦਿਓ ਬਾਈ ਸਾਰੇ ਜੀ। ਸਾਰਿਆਂ ਤੇ ਐਨ ਟੌਪ ਟੌਪ ਦੇ ਵਰਕ ਕੀਤੇ ਹੋਣਗੇ। ਲੈ ਇੱਕ ਹੋਰ ਧਮਾਕਾ ਕਰ ਦਈਏ, ਕਰ ਦਈਏ ਧਮਾਕਾ ਰਾਜ ਹੋਰ ਇੱਕ। ਦੇਖੋ ਜੀ, ਕਿਆ ਬਾਤ ਹੈ ਬਾਬੇ, ਦਿਖਾਇਆ ਨਾ ਐਨ ਜਮਾਂ ਬਰੀਕੀ ਚ ਲਵੇ ਕਰਕੇ ਦਿਖਾਓ ਜੀ। ਨਾ ਬਾਹਾਂ ਤੇ ਵਰਕ ਵੀ ਦਿਖਾ ਦਿਓ। ਫਿਰ ਤੁਹਾਨੂੰ ਹੋਰ ਵੀ ਧਮਾਕਾ ਦਿਖਾਉਂਦੇ ਆ, ਗੱਲ ਉਰੀ ਨਹੀਂ ਮੁੱਕੀ ਹਜੇ। ਵੀਡੀਓ ਨੂੰ ਕਰ ਦਿਓ ਸ਼ੇਅਰ। ਲਓ ਜੀ, ਆਹ ਧਮਾਕਾ ਦੇਖੋ ਪਹਿਲਾਂ ਇੱਕ, ਸਲਵਾਰ ਦਿਖਾਓ ਜੀ, ਪੂਰਾ ਐਨ ਪਹੁੰਚਾ ਵਰਕ, ਪੂਰੇ ਟੌਪ ਦੀ ਆਈਟਮ ਹੈਗੀ। ਇੱਕ ਧਮਾਕਾ ਤਾਂ ਹੋਰ ਵੀ ਹੋਣਾ ਇਹਦੇ ਵਿੱਚ ਹਜੇ, ਪੂਰੀ ਨਹੀਂ ਮੁੱਕੀ ਗੱਲ। ਦੇਖੋ ਜੀ, ਨਾਲ ਪਾਕਿਸਤਾਨੀ ਦੁਪੱਟਾ, ਕਿਆ ਬਾਤ ਹੈ। ਫੜਿਓ ਜੀ ਦੁਪੱਟਾ ਇਧਰੋਂ, ਚੈੱਕ ਕਰਾਓ, ਦੁਪੱਟਾ ਚੈੱਕ ਕਰਾਓ ਜੀ। ਦੇਖੋ ਆਹ ਕੁਆਲਿਟੀ ਬਾਬੇ, ਪੂਰੀ ਬੰਬ ਆਈਟਮ ਹੈ ਜੀ। ਲਓ ਜੀ, ਦਿਖਾਓ ਐਨ ਪੂਰੀ ਗੱਲਬਾਤ ਹੈ, ਪੂਰੀ ਟੌਪ ਕਲਾਸ ਆਈਟਮ ਹੈਗੀ। ਅੱਗੇ ਇੱਕ ਹੋਰ ਧਮਾਕਾ ਹੋਰ ਕਰ ਦਈਏ। ਆਹ ਲਓ ਜੀ, ਆਹ ਚੈੱਕ ਕਰਾਓ ਪਹਿਲਾਂ ਤੇ ਵਰਕ ਦੇਖੋਗੇ, ਕਿਆ ਬਾਤ ਹੈ। ਲਓ ਜੀ, ਰੂਹਾਂ ਖੁਸ਼ ਹੋਣ ਵਾਲੀਆਂ ਆਈਟਮਾਂ ਲਿਆਂਦੀਆਂ ਬਾਈਆਂ ਨੇ। ਲਓ ਜੀ, ਚੈੱਕ ਕਰੋ। ਲਓ ਜੀ, ਇਹ ਸਲਵਾਰ ਹੋ ਗਈ ਤੇ ਨਾਲ ਆ ਗਿਆ ਦੁਪੱਟਾ। ਮਾਲ ਦਿਖਾ ਦੇ, ਮਾਲ ਦੀ ਪੂਰੀ ਕੋਈ ਕਮੀ ਨਹੀਂ, ਪੂਰੀ ਕੁਆਂਟੀਟੀ ਦੇ ਵਿੱਚ ਮਾਲ ਮਿਲ ਜੂਗਾ। ਡਿਜ਼ਾਈਨ ਸੁਪਰ ਸੁਪਰ ਹਿੱਟ ਹੋਣਗੇ ਸਾਰੇ। ਆਹ ਲਓ ਜੀ, ਮਾਲ ਦੇ ਪੂਰੇ ਲਾਤੇ ਮੇਲੇ। ਲਓ ਜੀ, ਚੈੱਕ ਕਰੋ, ਦਿਖਾ ਦਿਓ ਜੀ। ਅਗਲੀ ਵੀਡੀਓ ਦੇ ਵਿੱਚ ਆਈਟਮਾਂ ਲੈ ਕੇ ਆਵਾਂਗੇ, ਉਹ ਤੁਹਾਨੂੰ ਦਿਖਾਵਾਂਗੇ ਜੀ। ਓਕੇ ਜੀ, ਧੰਨਵਾਦ ਜੀ। ਬਰਬਰੀ ਦਾ ਸੂਟ ਆ ਚੁੱਕਿਆ ਜੀ, 1500 ਰੁਪਏ ਵਾਲਾ ਸੂਟ ਆ, ਬਹੁਤ ਲੈਸ ਰੇਟ 'ਚ ਆਇਆ। ਤੁਹਾਨੂੰ ਕੁਆਲਿਟੀ ਚੈੱਕ ਕਰ ਲਓ ਜੀ। ਆਹ ਲਓ, ਦਿਖਾਓ ਜੀ, ਸੂਟ ਚੈੱਕ ਕਰਾਓ ਜੀ। ਆਹ ਲਓ, ਪੂਰੇ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ, ਬਹੁਤ ਸੋਹਣੇ ਕਲਰ ਡਿਜ਼ਾਈਨ ਹੋਣਗੇ ਸਾਰੇ ਜੀ। ਦੁਪੱਟਾ ਪੂਰਾ ਹੈਵੀ, ਚੈੱਕ ਕਰਾ ਦਿਓ ਸਾਰਾ, ਬਾਟਮ ਦਾ ਕੱਪੜਾ ਹੋਊਗਾ ਜੀ। ਆਹ ਲਓ, ਦੁਪੱਟਾ ਚੈੱਕ ਕਰਾਓ, ਦੁਪੱਟਾ ਵੀ ਬਰਬਰੀ ਦਾ ਹੋਊਗਾ, ਟੂ ਸਾਈਡ ਵਰਕ ਹੋਊਗਾ ਜੀ। ਦਿਖਾਓ ਜੀ ਸਾਰਾ, ਚੈੱਕ ਕਰੋ, ਰੰਗ ਚਾਰਟ ਪੂਰਾ ਚੋਟੀ ਦਾ ਜੀ। ਆਹ ਲਓ, ਸਾਰੇ ਕਲਰ ਦਿਖਾ ਦਿਓ ਜੀ। ਲਓ ਜੀ, ਚੱਕੋ ਜੀ, ਸਾਰੇ ਕਲਰ ਆ ਗਏ। ਨਵਾਂ ਇੱਕ ਜਿੰਮੀ ਚੂ ਕੱਪੜਾ ਆ ਗਿਆ। ਲਓ ਜੀ, ਆ ਵੀ ਦਿਖਾਓ ਜੀ, ਕਿਆ ਬਾਤ ਹੈ ਜੀ, ਪੂਰਾ ਸੁਪਰ ਹਿੱਟ ਹੈ ਵੀ। ਨਾਲ ਦੁਪੱਟਾ ਹੋਊਗਾ ਮਕੈਸ਼ ਵਾਲਾ, ਓਰੀਜਨਲ ਚਨੂਨ ਦਾ। ਸੂਟ ਦਿਖਾ ਦਿਓ ਸਾਰਾ। ਲਓ ਜੀ, ਚਾਰਟ ਬਹੁਤ ਟੌਪ ਦਾ ਚਾਰਟ ਹੈ, ਰੰਗ ਦੇਖ ਲਓ ਜੀ, ਬਹੁਤ ਸੋਹਣੇ ਕਲਰ ਹੋਣਗੇ ਸਾਰੇ।
ਆਹ ਕਲਰ ਚੈੱਕ ਕਰਾ ਦਿਓ ਜੀ। ਲਓ ਜੀ, ਜਿੰਮੀ ਚੂ ਕੱਪੜਾ ਟੌਪ ਹੈ ਜੀ ਪੂਰਾ। ਆਹ ਲਓ ਜੀ, ਦੇਖੋ ਜੀ, ਉਧਰ ਵੀ ਜਾਵਾਂਗੇ ਸਰ। ਲਓ ਚੈੱਕ ਕਰਾਓ, ਡਿਜ਼ਾਈਨ ਬਹੁਤ ਟੌਪ ਟੌਪ ਦੇ ਪਹੁੰਚ ਗਏ। ਪਹੁੰਚੋ ਜਲਦੀ, ਮੇਲੇ ਲੱਗਣਗੇ ਹੁਣ ਸਾਰੇ, ਕਿਉਂਕਿ ਵਿਆਹ ਸ਼ਾਦੀਆਂ ਦੇ ਚੱਲ ਪਏ ਕੰਮ ਜੀ। ਹਾਂਜੀ, ਦੇਖੋ ਦੁਪੱਟਾ ਬਾਬੇ, ਨਾਲ ਓਰੀਜਨਲ ਚਨੂਨ ਦਾ ਦੁਪੱਟਾ ਹੋਊਗਾ ਜੀ, ਮੁਕੈਸ਼ ਵਰਕ ਹੋਊਗਾ ਸਾਰਾ। ਰੰਗ ਚਾਰਟ ਦਿਖਾ ਦੇ ਬਾਬੇ ਸਾਰੇ। ਲਓ ਜੀ। ਆਹ।